ਹੈਲੋ, ਮੈਂ ਡਾਕਟਰ ਤੇਰਾਂ ਕੌਰ। ਸਭ ਤੋਂ ਪਹਿਲਾਂ ਮੇਰੇ ਚੈਨਲ ਨਾਲ ਜੁੜੇ ਤੇ ਮੈਨੂੰ ਦੇਖ ਸੁਣ ਰਹੇ ਮੇਰੇ ਪਿਆਰੇ ਪਿਆਰੇ ਸਭ ਦਰਸ਼ਕਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਕੱਤਕ ਦੀ ਮੱਸਿਆ ਆ, ਜੋ ਬਾਕੀ ਗਿਆਰਾਂ ਮੱਸਿਆਵਾਂ ਨਾਲੋਂ ਬਿਲਕੁਲ ਵੱਖਰੀ ਮੰਨੀ ਗਈ ਹੈ, ਕਿਉਂਕਿ ਇਸੇ ਰਾਤ ਆਕਾਸ਼ ਤੇ ਪਿਤਰਲੋਕ ਦੋਹਾਂ ਦੇ ਵਿਚਾਲੇ ਜਿਹੜਾ ਇੱਕ ਪਰਦਾ ਆ, ਉਹ ਸਭ ਤੋਂ ਪਤਲਾ ਹੁੰਦਾ। ਉਹ ਪਰਤ ਪਤਲੀ ਪੈ ਚੁੱਕੀ ਹੁੰਦੀ ਹੈ ਇਸ ਮੱਸਿਆ ਦੀ ਰਾਤ, ਜਿਹੜੀ ਕਿ ਕੱਤਕ ਦੀ ਮੱਸਿਆ। ਦੀਵੇ ਸਿਰਫ ਰੌਸ਼ਨੀ ਨਹੀਂ ਲਈ ਨਹੀਂ ਜਲਾਏ ਜਾਂਦੇ, ਸਗੋਂ ਉਹਨਾਂ ਰੂਹਾਂ ਲਈ ਜਲਾਏ ਜਾਂਦੇ ਆ ਜੋ ਘਰ ਵਾਪਸ ਆਉਂਦੀਆਂ ਸਾਨੂੰ ਅਸੀਸ ਦੇਣ ਲਈ, ਜੋ ਪਿੱਛੇ ਮਾਤ ਲੋਕ 'ਚ ਬੈਠੇ ਆ। ਤਾਂ ਉਹ ਫਿਰ ਜਾਣੀਏ ਉਹ ਤਿੰਨ ਵੈਦਿਕ ਕਰਮ ਜਿਨ੍ਹਾਂ ਨਾਲ ਪਿੱਤਰ ਖੁਸ਼ ਹੋ ਜਾਂਦੇ ਆ। ਖਾਸ ਕਰਕੇ ਪਿੱਤਰ ਪੱਖ ਦੌਰਾਨ ਸਰਬ ਪਿੱਤਰਾਂ ਦੀ ਸੇਵਾ ਭਾਵਨਾ ਵਿੱਚ ਜੇ ਕੋਈ ਕਮੀ ਪੇਸ਼ੀ ਰਹਿ ਗਈ ਸੀ, ਅੱਜ ਦੀ ਰਾਤ ਅਸੀਂ ਉਹਨਾਂ ਦੇ ਨਮਿਤ ਤਿੰਨ ਕਰਮ ਕਰਕੇ ਆਪਣੀਆਂ ਭੁੱਲਾਂ ਬਖਸ਼ਾ ਸਕਦੇ ਹਾਂ। ਡਾਕਟਰ ਤੇਰਾਂ ਕੌਰ ਨੇ ਪਿੱਤਰ ਪੱਖ 'ਚ ਹਰ ਰੋਜ਼ ਦੁਰਲਭ ਵੀਡੀਓਜ਼ ਪਾਈਆਂ। ਤੁਸੀਂ ਪਿੱਤਰ ਤਰਪਣ ਵੀ ਕੀਤਾ, ਜਿਨ੍ਹਾਂ ਨੇ ਕਦੀ ਵੀ ਨਹੀਂ ਕੀਤਾ ਸੀ ਉਹਨਾਂ ਨੇ ਵੀ ਕਰ ਲਿਆ, ਪਰ ਫਿਰ ਵੀ ਕਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣੀਆਂ। ਡਾਕਟਰ ਤੇਰਾਂ ਕੌਰ ਕਹਿ ਰਹੀ ਹੈ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਜਿੰਨੇ ਜਣੇ ਵੀ ਇਹ ਵੀਡੀਓ ਦੇਖ ਰਹੇ ਆ, ਅੱਜ ਆਖਰੀ ਦਿਨ ਤੁਸੀਂ ਪਿੱਤਰ ਪੱਖ ਦੌਰਾਨ ਜੇ ਕਿਤੇ ਸਰਬ ਪਿੱਤਰਾਂ ਨੂੰ ਮਨਾਉਣ 'ਚ ਨਾਕਾਮਯਾਬ ਰਹੇ ਹੋ, ਤੁਹਾਡੇ ਅੰਤਰਮਨ 'ਚ ਆਵਾਜ਼ ਆਉਂਦੀ ਹੈ ਕਿ ਆਹ ਵੀ ਮੈਂ ਕਰਨਾ ਚਾਹੁੰਦੀ ਸੀ, ਆਹ ਭੁੱਲ ਗਈ, ਜਾਂ ਆਹ ਇਸ ਗੱਲ 'ਚ ਕੁਝ ਕਮੀ ਰਹਿ ਗਈ, ਸੋ ਉਹ ਆਪਣੀ ਇੱਛਾ ਨੂੰ ਤੁਸੀਂ ਪੂਰੀ ਕਰ ਲਓ। ਠੀਕ ਹੈ, ਕਿਉਂਕਿ ਡਾਕਟਰ ਤੇਰਾਂ ਕੌਰ ਤਾਂ ਕੋਈ ਮੌਕਾ ਨਹੀਂ ਖੁੰਝਦੀ ਇਹ ਦੁਰਲੱਭ ਖਜ਼ਾਨਾ ਆਪਣੇ ਦਰਸ਼ਕਾਂ ਦੇ ਲਈ ਪੇਸ਼ ਕਰਨ ਵਾਸਤੇ। ਤੁਸੀਂ ਵੀ ਤਾਂ ਜਾਣਦੇ ਹੀ ਹੋ ਨਾ ਕਿ ਦੀਵਾਲੀ ਸਿਰਫ ਧਨ ਤੇ ਖੁਸ਼ਹਾਲੀ ਦਾ ਤਿਉਹਾਰ ਨਹੀਂ ਹੈ। ਇਹ ਰਾਤ ਕੱਤਕ ਮੱਸਿਆ ਦੀ ਹੁੰਦੀ ਹੈ। ਹਰ ਮੱਸਿਆ ਹਮੇਸ਼ਾ ਪਿੱਤਰਾਂ ਦੇ ਨਾਲ ਜੁੜੀ ਹੋਈ ਮੰਨੀ ਗਈ ਹੈ। ਇਹ ਅੰਤਮ ਸੱਚ ਹੈ। ਵੈਦਿਕ ਗ੍ਰੰਥਾਂ 'ਚ ਲਿਖਿਆ ਹੈ ਕਿ ਇਸ ਰਾਤ ਪਿੱਤਰ ਲੋਕ ਤੋਂ ਆਤਮਾਵਾਂ ਧਰਤੀ ਤੇ ਆ ਕੇ ਆਪਣੇ ਵੰਸ਼ਜਾਂ ਦਾ ਦਰਸ਼ਨ ਕਰਦੀਆਂ। ਇਸ ਕਰਕੇ ਜੇ ਇਸ ਰਾਤ ਕੁਝ ਵਿਸ਼ੇਸ਼ ਕਰਮ ਕਰ ਲਏ ਜਾਣ ਨਾ, ਤਾਂ ਪਿੱਤਰ ਪ੍ਰਸੰਨ ਹੋ ਕੇ ਆਪਣੇ ਕੁਲ ਤੇ ਪਰਿਵਾਰ ਦੇ ਉੱਤੇ ਕਿਰਪਾ ਕਰਦੇ ਹਨ। ਤਾਂ ਫਿਰ ਬੀ ਰੈਡੀ, ਕੀ ਤੁਸੀਂ ਤਿਆਰ ਹੋ? ਮੈਂ ਦੱਸਾਂ ਕੀ ਹਨ ਉਹ ਤਿੰਨ ਕਰਮ ਜੋ ਅੱਜ ਰਾਤ ਹਰ ਹਾਲਤ ਤੁਸੀਂ ਕਰਨੇ ਹੀ ਕਰਨੇ ਨੇ। ਇਹ ਤਿੰਨ ਕਰਮ ਜੋ ਪਿੱਤਰਾਂ ਨੂੰ ਪ੍ਰਸੰਨ ਕਰਨਗੇ, ਤੁਹਾਨੂੰ ਹੋਰ ਕੀ ਚਾਹੀਦਾ ਹੈ ਨਾ? ਗੋਲਡਨ ਚਾਂਸ ਆ। ਦੇਖੋ, ਅਸੀਂ ਤਿੰਨ ਕੰਮ ਜਿਹੜੇ ਕਰਨੇ ਆ। ਪਹਿਲਾ ਕੰਮ ਕੀ ਕਰਾਂਗੇ? ਇੱਕ ਦੀਵਾ ਪਿੱਤਰਾਂ ਦੇ ਨਾਮ ਦਾ ਬਾਲਣਾ। ਪਹਿਲੀ ਗੱਲ ਤਾਂ ਮੇਰੀ ਵੀਡੀਓ ਸ਼ੁਰੂ ਤੋਂ ਅਖੀਰ ਤੱਕ ਮੇਰੇ ਨਾਲ ਨਾਲ ਸੁਣੋ ਜਾਂ ਦੇਖੋ।
ਤੁਸੀਂ ਦੀਵਾਲੀ ਦੀ ਰਾਤ ਦਰਵਾਜ਼ੇ ਦੇ ਬਾਹਰ ਦੱਖਣ ਦਿਖਾ ਦਿਸ਼ਾ ਵੱਲ ਮੂੰਹ ਕਰਕੇ ਇੱਕ ਤੇਲ ਦਾ ਦੀਵਾ ਜਲਾਉਣਾ ਆ। ਦੱਖਣ ਦਿਸ਼ਾ ਅਸੀਂ ਮੰਨਦੇ ਹਾਂ ਯਮ ਦੀ ਤੇ ਪਿੱਤਰਾਂ ਦੀ ਦਿਸ਼ਾ ਮੰਨੀ ਗਈ ਹੈ। ਸੋ ਇਸ ਦੀਵੇ ਦੀ ਜੋਤ ਪਿੱਤਰਾਂ ਤੱਕ ਪ੍ਰਕਾਸ਼ ਪਹੁੰਚਾਉਂਦੀ ਹੈ। ਦੂਜਾ ਕੰਮ ਤੁਸੀਂ ਕਰਨਾ, ਪੱਕੇ ਅੰਨ ਦਾ ਤਰਪਣ ਕਰਨਾ ਹੈ। ਘਰ ਦੇ ਵਿਹੜੇ 'ਚ ਜਾਂ ਬਾਹਰ ਜਿੱਥੇ ਵੀ ਤੁਹਾਨੂੰ ਸ਼ੁੱਧ ਜਗ੍ਹਾ ਮਿਲਦੀ ਆ, ਉੱਥੇ ਥੋੜ੍ਹੇ ਜਿਹੇ ਪੱਕੇ ਚੌਲ, ਦਾਲ ਤੇ ਘਿਓ, ਉਹਦੇ ਨਾਲ ਬਣਿਆ ਭੋਜਨ ਰੱਖਾਂਗੇ। ਇਸ ਨੂੰ ਰੱਖਦਿਆਂ ਮਨ 'ਚ ਆਖਣਾ ਪਏਗਾ, ਹੇ ਮੇਰੇ ਪਿੱਤਰੋ, ਸਰਬ ਪਿੱਤਰੋ, ਇਹ ਭੋਜਨ ਤੁਹਾਡੀ ਭੇਟ ਹੈ। ਇਹ ਕਰਮ ਆਤਮਿਕ ਤ੍ਰਿਪਤੀ ਤੇ ਆਸ਼ੀਰਵਾਦ ਦੇਵੇਗਾ। ਤੀਸਰਾ ਕੰਮ ਤੁਸੀਂ ਕਰਨਾ ਹੈ, ਗਰੀਬ ਜਾਂ ਬਜ਼ੁਰਗ ਨੂੰ ਭੋਜਨ ਦਾਨ ਦੇਣਾ। ਕੱਲ੍ਹ ਦੀਵਾਲੀ ਦੀ ਸਵੇਰ ਜਾਂ ਸ਼ਾਮ ਨੂੰ ਕਿਸੇ ਗਰੀਬ, ਬਜ਼ੁਰਗ ਜਾਂ ਬ੍ਰਾਹਮਣ ਨੂੰ ਤਿਲ, ਗੁੜ, ਤੇਲ, ਕੱਪੜਾ ਜਾਂ ਫਿਰ ਭੋਜਨ ਦਾਨ ਕਰ ਦਿਓ। ਵੈਦਿਕ ਨਿਯਮ ਕਹਿੰਦੇ ਆ ਕਿ ਜਿੱਥੇ ਪਿੱਤਰ ਖੁਸ਼ ਹੋ ਗਏ, ਉੱਥੇ ਧਨ ਤੇ ਸੁੱਖ ਆਪਣੇ ਆਪ ਆ ਜਾਂਦੇ ਆ। ਪਿੱਤਰਾਂ ਦੇ ਨਾਮ ਜਦੋਂ ਤੁਸੀਂ ਅੰਨ ਭੋਜਨ ਤਰਪਣ ਕਰਨਾ ਨਾ, ਡਾਕਟਰ ਤੇਰਾਂ Kaur ਦੀ ਅੱਜ ਕੋਸ਼ਿਸ਼ ਹੈ ਕਿ ਮੈਂ ਖੁਦ ਤੁਹਾਨੂੰ ਸੰਪੂਰਨ ਵਿਧੀ ਬਿਆਨ ਕਰਾਂ ਤਾਂ ਕਿ ਕੋਈ ਕਮੀ ਦੀ ਗੁੰਜਾਇਸ਼ ਨਾ ਰਹੇ। ਸੋ ਧਿਆਨ ਨਾਲ ਨੋਟ ਕਰ ਲਓ। ਸਭ ਤੋਂ ਪਹਿਲਾਂ ਅੰਨ ਬਣਾਉਣ ਦਾ ਮੈਂ ਤਰੀਕਾ ਦੱਸਣ ਲੱਗੀ ਹਾਂ। ਜੋ ਤੁਸੀਂ ਭੋਜਨ ਤਿਆਰ ਕਰਨਾ ਹੈ, ਉਹ ਕਿਸ ਤਰੀਕੇ ਨਾਲ ਪਵਿੱਤਰ ਤੌਰ ਤੇ ਤਿਆਰ ਕੀਤਾ ਜਾਏ। ਸੋ ਪਿੱਤਰਾਂ ਲਈ ਜਦੋਂ ਭੋਜਨ, ਕਿਉਂਕਿ ਤੁਸੀਂ ਜਾਣਦੇ ਹੋ, ਸ਼ੁੱਧ ਤੇ ਸਾਤਵਿਕ ਬਣਾਇਆ ਜਾਂਦਾ ਹੈ। ਇਸ ਦਾ ਮਤਲਬ ਕੀ ਹੈ? ਕੋਈ ਲੂਣ ਨਹੀਂ, ਕੋਈ ਤਿੱਖੇ ਮਸਾਲੇ ਨਹੀਂ, ਕੋਈ ਤੜਕਾ ਨਹੀਂ, ਸਿਰਫ ਉਬਲੇ ਹੋਏ ਚੌਲ, ਉਬਲੀ ਹੋਈ ਦਾਲ। ਦਾਲ ਕਿਹੜੀ ਲੈਣੀ ਅਸੀਂ? ਪੀਲੀ ਮੂੰਗੀ ਦੀ ਦਾਲ ਹੈ ਨਾ, ਮੂੰਗੀ ਦੀ ਦਾਲ ਕਹਿੰਦੇ ਆ ਪੀਲੇ ਰੰਗ ਦੀ। ਇੱਕ ਹੁੰਦੀ ਮਸਰਾਂ ਦੀ ਦਾਲ, ਇੱਕ ਹੈ ਪੀਲੀ ਮੂੰਗੀ ਦੀ ਦਾਲ, ਤੇ ਨਾਲ ਘਿਓ ਦੇ ਨਾਲ ਮਿਲਾ ਕੇ ਤਿਆਰ ਕੀਤੀ ਖੀਰ ਮਿੱਠੇ ਭੋਜਨ ਦੇ ਰੂਪ 'ਚ। ਭੋਜਨ ਫਿੱਕਾ ਪਰ ਸ਼ੁੱਧ ਹੋਣਾ ਚਾਹੀਦਾ। ਜਿੱਦਾਂ ਫਿੱਕੇ ਦਾ ਮਤਲਬ ਦਾਲ ਵੀ ਫਿੱਕੀ ਤੇ ਚੌਲ ਵੀ ਤਾਂ ਫਿੱਕੇ ਹੀ ਆ, ਖੀਰ ਅਲੱਗ ਬਣਨੀ ਹੈ। ਸੋ ਭੋਜਨ ਫਿੱਕਾ ਪਰ ਸ਼ੁੱਧ ਹੋਣਾ ਚਾਹੀਦਾ ਆ, ਕਿਉਂਕਿ ਪਿੱਤਰਾਂ ਨੂੰ ਸਾਤਵਿਕ ਸੁਗੰਧ ਤੇ ਸ਼ੁੱਧ ਊਰਜਾ ਚਾਹੀਦੀ ਹੁੰਦੀ ਹੈ, ਉਹ ਸਵਾਦਾਂ ਦੇ ਭੁੱਖੇ ਨਹੀਂ ਹੈ। ਸੋ ਭੋਜਨ ਤਰਪਣ ਕਰਨ ਦੀ ਵਿਧੀ ਕੀ ਹੋਏਗੀ? ਇਹ ਬਣਾਉਣ ਦੀ ਵਿਧੀ ਸੀ, ਹੁਣ ਸੁਣ ਲਓ ਤਰਪਣ ਕਰਨ ਦੀ ਵਿਧੀ। ਜਦੋਂ ਸੂਰਜ ਡੁੱਬ ਗਿਆ, ਜਾਂ ਕਹਿ ਲਓ ਕਿ ਅੱਜ ਜਿੱਦਾਂ ਦੀਵਾਲੀ ਦੀ ਰਾਤ ਆ, ਸੱਤ ਅੱਠ ਵਜੇ ਦੇ ਕਰੀਬ ਹੈ ਨਾ, ਸੱਤ ਤੋਂ ਅੱਠ ਵਜੇ ਦੇ ਨੇੜੇ ਤੇੜੇ ਘਰ ਦੇ ਵਿਹੜੇ 'ਚ ਦੱਖਣ ਵੱਲ ਮੂੰਹ ਕਰਕੇ ਇੱਕ ਛੋਟਾ ਜਿਹਾ ਚੌਕ ਬਣਾ ਲਓ, ਆਟੇ ਦਾ ਹੀ ਬਣਾ ਲਓ ਭਾਵੇਂ। ਉੱਥੇ ਪਵਿੱਤਰ ਥਾਲੀ 'ਚ ਉਹ ਉਬਲਿਆ ਭੋਜਨ ਰੱਖਣਾ ਹੈ ਤੁਸੀਂ, ਨਾਲੇ ਥੋੜ੍ਹਾ ਜਲ ਰੱਖੋਗੇ, ਜਲ ਜ਼ਰੂਰ ਰੱਖਣਾ ਹੈ, ਤੇ ਤਿਲ ਦੇ ਦਾਣੇ ਥਾਲੀ 'ਚ ਰੱਖ ਲਓ ਇੱਕ ਚਮਚ।
ਹੱਥ ਜੋੜ ਕੇ ਅਰਦਾਸ ਕਰਨੀ ਹੈ, ਅੰਤਰਮਨ 'ਚ ਸੰਕਲਪ ਲੈਣਾ, ਪੂਰਾ ਪਰਿਵਾਰ ਇਕੱਠਾ ਹੋ ਜਾਏ ਤਾਂ ਬਹੁਤ ਹੀ ਵਧੀਆ, ਕਿ ਹੇ ਪਿੱਤਰੋ, ਇਹ ਅੰਨ ਤੇ ਜਲ ਤੁਹਾਡੇ ਨਾਮ ਦਾ ਹੈ, ਇਹਨੂੰ ਸਵੀਕਾਰ ਕਰ ਲਓ। ਦੀਵਾ ਜਗਾਉਣਾ ਹੈ ਉੱਥੇ, ਕੁਝ ਪਲ ਬੈਠ ਵੀ ਸਕਦੇ ਹਾਂ ਅੱਖਾਂ ਬੰਦ ਕਰਕੇ। ਲਾਈਫ 'ਚ ਜੋ ਤੰਗੀਆਂ ਤੁਰਸ਼ੀਆਂ, ਕਮੀਆਂ ਪੇਸ਼ੀਆਂ, ਅੜਚਣਾਂ ਨੇ, ਮੁਸੀਬਤਾਂ ਨੇ, ਰੋਗ ਨੇ, ਬਿਮਾਰੀਆਂ ਨੇ, ਸਭ ਦਿਲ ਖੋਲ ਕੇ ਆਪਣੇ ਸਰਬ ਪਿੱਤਰਾਂ ਨਾਲ ਸਾਂਝਾ ਕਰ ਲਓ। ਜਦੋਂ ਇਹ ਸਾਰਾ ਕਰਮ ਨਿਭਾ ਲਓ ਤਾਂ ਉਸ ਤੋਂ ਬਾਅਦ ਕੀ ਕਰਨਾ ਹੈ? ਉਹ ਜਿਹੜਾ ਬਚਿਆ ਭੋਜਨ ਆ ਥਾਲੀ ਦੇ ਵਿੱਚ, ਉਹ ਭੋਜਨ ਕਿਸੇ ਜਾਨਵਰ ਜਾਂ ਪੰਛੀ ਨੂੰ ਖਵਾ ਦਿਓ। ਤੁਸੀਂ ਕਹਿਣਾ ਸੱਤ ਅੱਠ ਵਜੇ ਕਿਹੜਾ ਪੰਛੀ ਜਾਂ ਕਿਹੜਾ ਜਾਨਵਰ ਜ਼ਰੂਰੀ ਹੈ? ਮੈਂ ਦੱਸਦੀ ਹਾਂ ਕਿਉਂ ਜ਼ਰੂਰੀ ਹੈ। ਇਹ ਪਿੱਤਰਾਂ ਨੂੰ ਭੋਜਨ ਪਹੁੰਚਾਉਣ ਦਾ ਪ੍ਰਤੀਕ ਮੰਨਿਆ ਗਿਆ। ਜਿੰਨੀ ਛੇਤੀ ਤੁਸੀਂ ਉਹ ਭੋਜਨ ਕਿਸੇ ਜਾਨਵਰ ਜਾਂ ਪੰਛੀ ਨੂੰ ਖਵਾ ਦੋਗੇ, ਜਾਨਵਰ ਬਹੁਤ ਹੁੰਦੇ, ਗਲੀ 'ਚ ਪਾ ਦਿਓ ਸਾਫ਼ ਥਾਂ ਤੇ, ਤਾਂ ਇਹ ਪਿੱਤਰਾਂ ਨੂੰ ਭੋਜਨ ਪਹੁੰਚਾਉਣ ਦਾ ਪ੍ਰਤੀਕ ਮੰਨਿਆ ਗਿਆ ਕਿ ਹਾਂ ਪੁੱਜਦਾ ਹੋ ਗਿਆ। ਓਵਰਨਾਈਟ ਰੱਖਣ ਦੀ ਲੋੜ ਹੀ ਨਹੀਂ ਹੈ। ਇਸ ਦੌਰਾਨ ਚੁੱਪ ਰਹਿਣਾ, ਸ਼ਾਂਤ ਰਹਿਣਾ, ਤੁਹਾਡੀ ਔਰਾ ਸਪਿਰਚੁਅਲ ਹੋਣੀ ਚਾਹੀਦੀ ਹੈ। ਹੱਸਣਾ ਖੇਡਣਾ ਨਹੀਂ ਹੁੰਦਾ, ਸ਼ਰਾਰਤਾਂ ਨਾ ਕਰੋ। ਤੁਹਾਡਾ ਅੰਤਰਮਨ ਹੰਡਰਡ ਪਰਸੈਂਟ ਸਮਰਪਿਤ ਭਾਵਨਾ ਨਾਲ ਤੁਹਾਡੇ ਸਰਵ ਪਿੱਤਰਾਂ ਨਾਲ ਜੁੜਿਆ ਹੋਣਾ ਚਾਹੀਦਾ। ਸੋ ਸ਼ਰਧਾ ਭਾਵਨਾ ਨੱਕੋ ਨੱਕ ਭਰੀ ਹੋਵੇ ਤੁਹਾਡੇ ਅੰਦਰ। ਇਹ ਸ਼ਰਧਾ ਤੇ ਸੰਵੇਦਨਾ ਦਾ ਹੀ ਸਮਾਂ ਹੈ। ਭੋਜਨ ਕਦੋਂ ਤੇ ਕਿਸ ਨੂੰ ਦੇਣਾ ਤੁਸੀਂ, ਪਿੱਤਰ ਤਰਪਣ ਦੀ ਪੂਰੀ ਸੱਚਾਈ ਕੀ ਹੈ? ਦੇਖੋ, ਟਾਈਮ ਦੱਸਤਾ ਕਿ ਭੋਜਨ ਤੁਸੀਂ ਉਸੇ ਦਿਨ, ਭਾਵ ਜਿਸ ਦਿਨ ਦੀਵਾਲੀ ਹੈ ਸਾਡੀ, ਉਸ ਰਾਤ ਨੂੰ, ਜੇ ਤੁਹਾਨੂੰ ਲੱਗਦਾ ਕਿ ਚਾਰੇ ਪਾਸੇ ਕੋਈ ਹੱਲ ਨਹੀਂ ਹੋ ਰਿਹਾ, ਤਾਂ ਦਿਨ ਚੜ੍ਹਦਿਆਂ ਹੀ ਅਗਲੀ ਸਵੇਰ ਇਹ ਭੋਜਨ ਦੇ ਦੇਣਾ, ਕਿਉਂਕਿ ਪਿੱਤਰ ਤਰਪਣ ਦਾ ਅਰਥ ਭੋਜਨ ਦੀ ਊਰਜਾ ਉਹਨਾਂ ਤੱਕ ਪਹੁੰਚਾਉਣੀ ਹੈ। ਤਾਂ ਮੈਂ ਦੱਸਾਂ ਡਾਕਟਰ Dr 13 Kaur ਵੱਲੋਂ, ਜੋ ਪੁਰਾਤਨ ਗ੍ਰੰਥਾਂ ਦਾ ਸੱਚ ਹੈ, ਕਿ ਸਾਡੇ ਕੋਲ ਇਹ ਐਨਰਜੀ, ਇਹ ਊਰਜਾ ਚੌਵੀ ਘੰਟਿਆਂ ਤੋਂ ਬਾਅਦ ਖਤਮ ਹੋ ਜਾਣੀ ਹੈ। ਸੋ ਬੈਠੇ ਨਾ ਰਹੋ, ਦਿਨ ਚੜ੍ਹ ਗਿਆ ਜਾਂ ਕੋਈ ਦੇਖ ਰਿਹਾ ਆ, ਬਾਅਦ ਚ ਕਰਾਂਗੇ, ਬਾਅਦ ਚ ਪਾਵਾਂਗੇ, ਨਹੀਂ, ਬਿਲਕੁਲ ਵੀ ਨਹੀਂ। ਭੋਜਨ ਉਸੇ ਦਿਨ ਦੀ ਰਾਤ ਜਾਂ ਫਿਰ ਅਗਲੇ ਦਿਨ ਤੜਕੇ ਤੜਕੇ, ਕਿਉਂਕਿ ਪਿੱਤਰ ਤਰਪਣ ਐਨਰਜੀ ਦੇ ਰੂਪ ਚ ਉਹਨਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਤੇ ਟਾਈਮਿੰਗ ਹੈ ਸਾਡੇ ਕੋਲ ਸਿਰਫ ਤੇ ਸਿਰਫ ਜਦੋਂ ਤਰਪਣ ਕੀਤਾ ਤੇ ਜਦੋਂ ਸਮਾਪਤੀ ਕੀਤੀ, ਚੌਵੀ ਘੰਟੇ ਦਾ। ਵਿਧੀ ਕੀ ਹੈ ਜਦੋਂ ਭੋਜਨ ਉਹ ਤਰਪਣ ਕਰਨਾ ਕਿਸੇ ਜਾਨਵਰ ਜਾਂ ਕਿਸੇ ਪਸ਼ੂ ਪੰਛੀ ਨੂੰ? ਜੇ ਰਾਤ ਨੂੰ ਕਿਸੇ ਜਾਨਵਰ ਜਿੱਦਾਂ ਕੁੱਤਾ, ਗਾਂ, ਬਿੱਲੀ ਜਾਂ ਪੰਛੀ ਦੇ ਸਕਦੇ ਹੋ ਤਾਂ ਠੀਕ ਹੋ ਗਿਆ, ਫਿਕਰ ਬਹੁਤਾ ਨਹੀਂ ਕਰਨਾ। ਅਗਲੇ ਦਿਨ ਸਵੇਰੇ ਸਵੇਰੇ ਭੋਜਨ ਉੱਥੇ ਰੱਖ ਦਿਓ, ਬਾਹਰ ਕਿਸੇ ਰੁੱਖ ਥੱਲੇ ਰੱਖ ਦਿਓ, ਕਿਸੇ ਖੁੱਲੇ ਥਾਂ ਤੇ ਰੱਖ ਦਿਓ ਜਿੱਥੇ ਪੰਛੀ ਜਾਂ ਜੀਵ ਆ ਸਕਣ। ਜੇ ਇਹ ਵੀ ਨਹੀਂ ਸੰਭਵ, ਸੁਣ ਲਓ, ਸਾਡੇ ਕੋਲ ਆਪਸ਼ਨ ਹੈ। ਜੇ ਇਹ ਵੀ ਨਹੀਂ ਸੰਭਵ ਤਾਂ ਭੋਜਨ ਨੇੜਲੇ ਕਿਸੇ ਪੌਦੇ ਜਾਂ ਰੁੱਖ ਦੀ ਜੜ੍ਹ 'ਚ ਸਮਰਪਿਤ ਕਰ ਦਿਓ, ਕਿਉਂਕਿ ਮਿੱਟੀ ਹੀ ਤਾਂ ਪਿੱਤਰਾਂ ਦਾ ਪ੍ਰਤੀਕ ਆ। ਸੋ ਮਿੱਟੀ 'ਚ ਮਿਲ ਜਾਏਗਾ, ਠੀਕ ਹੈ ਨਾ? ਉੱਥੇ ਰੱਖ ਦਿਓ, ਉੱਪਰ ਮਿੱਟੀ ਨਾ ਪਾਉਣ ਬੈਠ ਜਿਓ, ਬਸ ਉੱਥੇ ਜੜ੍ਹਾਂ ਕੋਲ ਰੱਖ ਦਿਓ।
ਕਿਉਂ ਸਵਾਲ ਤੁਹਾਡੇ ਮਨ 'ਚ ਸਵਾਲ ਪੈਦਾ ਹੋਣਾ ਚਾਹੀਦਾ ਵੀ ਕਿਉਂ ਇੰਨੀ ਦੇਰ ਨਹੀਂ ਰੱਖਣਾ ਇਹ ਭੋਜਨ? ਇਹ ਜ਼ਰੂਰੀ ਹੈ। ਪੁਰਾਣਾਂ 'ਚ ਕਿਹਾ ਗਿਆ ਆ ਕਿ ਪਿੱਤਰਾਂ ਲਈ ਬਣਾਇਆ, ਉਹਨਾਂ ਨੂੰ ਸਮਰਪਿਤ ਕੀਤੀ ਥਾਲੀ ਵਿਚਲਾ ਅੰਨ ਜਦ ਤੱਕ ਤਾਜ਼ਾ ਆ ਤਦ ਤੱਕ ਹੀ ਉਹ ਪਵਿੱਤਰ ਹੈ। ਦੇਖ ਲਓ, ਤਾਜ਼ਗੀ ਹੈ ਜਦੋਂ ਤੱਕ, ਉਦੋਂ ਤੱਕ ਉਹਦੀ ਪਵਿੱਤਰਤਾ ਕਾਇਮ ਆ। ਬਾਅਦ ਦੇ ਵਿੱਚ ਉਹ ਸਿਰਫ ਸਰੀਰ ਲਈ ਤਾਂ ਅੰਨ ਰਹਿ ਜਾਣਾ, ਆਤਮਾ ਲਈ ਨਹੀਂ। ਅਸੀਂ ਤਾਂ ਆਤਮਾਵਾਂ ਨੂੰ ਪੂਜ ਰਹੇ ਹਾਂ ਨਾ, ਪਿੱਤਰ ਸਰਵ ਪਿੱਤਰ ਐਨਰਜੀ ਦੇ ਰੂਪ 'ਚ। ਸੋ ਇਹ ਧਿਆਨ ਰੱਖਣਾ। ਇਸ ਲਈ ਉਸੇ ਰਾਤ ਜਾਂ ਅਗਲੇ ਦਿਨ ਸਵੇਰੇ ਉਹ ਭੋਜਨ ਹਰ ਹਾਲਤ ਦਾਨ ਕਰਨਾ ਹੈ, ਇਹੀ ਸਭ ਤੋਂ ਸ਼ੁੱਧ ਮੰਨਿਆ ਜਾਏਗਾ। ਤੁਹਾਨੂੰ ਫਲ ਦੀ ਕਿਹੜੇ ਦੀ ਪ੍ਰਾਪਤੀ ਹੋ ਜਾਣੀ ਹੈ। ਇਹ ਰਾਤ ਹੈ ਜੀ ਕੱਤਕ ਦੀ ਮੱਸਿਆ ਦੀ ਰਾਤ, ਦੀਵਾਲੀ ਦੀ ਰਾਤ, ਕਰ ਲਓ। ਟੂਣੇ ਟੋਟਕੇ ਕੋਈ ਨਹੀਂ ਦੱਸ ਰਹੀ ਮੈਂ, ਮੈਂ ਤਾਂ ਆਪਣੇ ਪਿੱਤਰਾਂ ਨੂੰ ਮਨਾਉਣ ਦੀ ਗੱਲ ਕਰ ਰਹੀ ਹਾਂ। ਸੋ ਪਿੱਤਰਾਂ ਦੀ ਕਿਰਪਾ ਨਾਲ ਪਰਿਵਾਰ ਦੇ ਸਾਰੇ ਰੁਕੇ ਹੋਏ ਕੰਮ ਸਫਲ ਹੋਣੇ ਸ਼ੁਰੂ ਹੋ ਜਾਣੇ ਆ। ਘਰ ਦੇ ਵਿੱਚ ਆਰਥਿਕ ਸੁਧਾਰ ਆਏਗਾ, ਮਾਨਸਿਕ ਸ਼ਾਂਤੀ ਆਏਗੀ। ਜਿਨ੍ਹਾਂ ਦੀ ਕੁੰਡਲੀ 'ਚ ਪਿੱਤਰ ਦੋਸ਼ ਹੈ, ਬਹੁਤ ਵੀਡੀਓਜ਼ ਮੈਂ ਬਣਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਜੇ ਕੋਈ ਖੁੰਝ ਗਿਆ ਤਾਂ। ਸੋ ਪਿੱਤਰ ਦੋਸ਼ ਵਾਲੀ ਕੁੰਡਲੀ ਨਾਲ ਪੀੜਤ ਲੋਕ ਹੌਲੀ ਹੌਲੀ ਉਹ ਪਿੱਤਰ ਦੋਸ਼ ਖਤਮ ਹੋ ਜਾਂਦਾ। ਠੀਕ ਹੈ ਜੀ, ਇੱਕ ਸੁਪਰ ਰੇਅਰ ਰੈਮੇਡੀ ਦੱਸਣ ਜਾ ਰਹੀ ਹਾਂ। ਦੀਵਾਲੀ ਦੀ ਹੀ ਇਹ ਰਾਤ ਜਦੋਂ ਸਾਰੇ ਦੀਵੇ ਤੁਹਾਡੇ ਬੁਝ ਜਾਂਦੇ ਆ ਤਾਂ ਦੱਖਣ ਵੱਲ ਮੂੰਹ ਕਰਕੇ ਇੱਕ ਨਵਾਂ ਦੀਵਾ ਸੁੱਚਾ ਜਗਾਉਣਾ, ਬੱਤੀ ਪਾ ਕੇ, ਤੇਲ ਪਾ ਕੇ। ਤੇਲ ਕਿਹੜਾ ਕੱਲ੍ਹ ਨੂੰ ਪਾਉਣਾ, ਤੁਸੀਂ ਪਾਉਂਦੇ ਰਹੇ ਹੋਵੋਗੇ ਸਰ੍ਹੋਂ ਦਾ, ਤਿਲਾਂ ਦਾ ਤੇਲ ਪਾਉਣਾ। ਸਿਰਫ ਇੱਕ ਰੂੰ ਦੀ ਬੱਤੀ ਰੱਖਣੀ ਹੈ, ਚੌਮੁਖੀਆ ਨਾ ਹੋਵੇ, ਸਿੰਗਲ ਦੀਵਾ ਸਿੰਗਲ ਬੱਤੀ, ਵਿੱਚ ਤਿਲਾਂ ਦਾ ਤੇਲ, ਤੇ ਮਨ 'ਚ ਕਹੋ ਕਿ ਹੇ ਪਿੱਤਰੋ, ਇਸ ਰੌਸ਼ਨੀ ਦੇ ਰਾਹੀਂ ਸਾਡੇ ਘਰ 'ਚ ਸ਼ਾਂਤੀ, ਆਰਥਿਕ ਸੁੱਖ, ਕਿਰਪਾ ਬਣਾਈ ਰੱਖੋ। ਇਹ ਉਪਾਅ ਘਰ 'ਚ ਪਿੱਤਰ ਸ਼ਾਂਤੀ ਤੇ ਅਟੁੱਟ ਆਰਥਿਕ ਸਥਿਰਤਾ ਦੇਗਾ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਮੈਂ ਜੋ ਇਹ ਵਿਧੀਵਤ ਢੰਗ ਨਾਲ ਸਾਰਾ ਤੁਹਾਨੂੰ ਸੰਪੂਰਨਤਾ ਦੇ ਨਾਲ ਦੱਸਿਆ ਹੈ ਕਿ ਕਿਸ ਤਰ੍ਹਾਂ ਤੁਸੀਂ ਪਿੱਤਰਾਂ ਨਮਿੱਤੇ ਤਿੰਨ ਕੰਮ ਕਰਨੇ ਆ, ਤਾਂ ਤੁਸੀਂ ਅੱਜ ਰਾਤ ਕੀ ਪਿੱਤਰਾਂ ਦੇ ਨਾਮ ਦਾ ਦੀਵਾ ਜਲਾਓਗੇ, ਕੀ ਭੋਜਨ ਸੁਚਮਤਾ ਨਾਲ ਬਣਾ ਕੇ ਤਰਪਣ ਕਰੋਗੇ, ਔਰ ਵਿਧੀ ਪੂਰਵਕ ਹੀ ਹੋਵੇ ਤਾਂ ਜ਼ਿਆਦਾ ਗੱਲ ਚੰਗੀ ਆ, ਕਿਉਂਕਿ ਜੇ ਤੁਸੀਂ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਨਾ, ਫਿਰ ਉਹ ਇੱਕ ਭਾਅ ਚੜ੍ਹ ਜਾਏ ਨਹਾਤਿਆਂ ਤਾਂ ਇੱਕ ਚੜ੍ਹ ਜਾਣਾ ਤੇ ਇੱਕ ਲੱਥ ਜਾਣਾ, ਠੀਕ ਹੈ, ਉਹ ਗੱਲ ਬਰਾਬਰ ਹੋ ਜਾਂਦੀ ਹੈ। ਬਚਾਅ 'ਚ ਹੀ ਬਚਾਅ ਆ। ਸੋ ਪਿੱਤਰਾਂ ਦੇ ਨਾਂ ਦਾ ਦੀਵਾ ਜਲਾ ਦਿਓ। ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਜ਼ਰੂਰ ਪ੍ਰੈਸ ਕਰੋ, ਜੁਆਇਨ ਜ਼ਰੂਰ ਪ੍ਰੈਸ ਕਰੋ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੀਵਾਲੀ ਸੁੱਖਾਂ ਭਰੀ ਗੁਜ਼ਰੇ, ਖੁਸ਼ ਰਹੋ, ਤੰਦਰੁਸਤ ਰਹੋ। ਮਿਲਾਂਗੇ ਕੱਲ੍ਹ, till then bye bye. Please ਮੇਰਾ ਨਿਵੇਦਨ ਆ, ਮੈਂ ਫਜ਼ੂਲ ਵੀਡੀਓਜ਼ ਨਹੀਂ ਬਣਾਉਂਦੀ, ਮੈਂ ਤੁਹਾਡੇ ਭਲੇ ਦੀਆਂ ਵੀਡੀਓਜ਼ ਬਣਾ ਰਹੀ ਹਾਂ।
ਜਦੋਂ ਜਾਗੋ ਤਦੋਂ ਸਵੇਰਾ। ਇਹ ਸਾਰੇ ਕੰਮ, ਬਾਕੀ ਕੰਮ ਵੀ ਕਰੋ, ਪਰ ਇਹ ਤਿੰਨ ਕਰਮ ਪਿੱਤਰਾਂ ਨਮਿਤ ਅੱਜ ਹੀ, ਦੀਵਾਲੀ ਦੀ ਰਾਤ, ਮੱਸਿਆ ਦੀ ਰਾਤ, ਔਰ ਉਹ ਵੀ ਗਿਆਰਾਂ ਮਹੀਨਿਆਂ ਨਾਲੋਂ ਬਹੁਤ ਅਹਿਮ ਬਾਰ੍ਹਵੀਂ ਕੱਤਕ ਦੀ ਮੱਸਿਆ ਦੀ ਰਾਤ ਬਹੁਤ ਸ਼ੁੱਧ ਹੈ ਔਰ ਖੁੰਝਣਾ ਨਹੀਂ ਹੈ। Bye bye.